ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀਆਂ ਦੋ ਬਹੁਤ ਵਧੀਆ ਕਿਸਮਾਂ, ਲੇਟੈਸਟ ਕਿਸਮਾਂ PAU Ludhiana ਦੀਆਂ, PBW 826 ਤੇ PBW 872, ਇਹਦੇ ਬਾਰੇ ਗੱਲਬਾਤ ਕਰਨੀ, ਖਾਸ ਤੌਰ ਤੇ ਬਿਜਾਈ ਦੀ ਮਿਤੀ ਦੇ ਸੰਬੰਧ ਦੇ ਵਿੱਚ। ਬਿਜਾਈ ਆਪਾਂ ਕਦੋਂ ਇਹਦੀ ਕਰਨੀ ਚਾਹੀਦੀ, ਕਿਉਂਕਿ ਦੋਵੇਂ ਬਹੁਤ ਵਧੀਆ ਕਿਸਮਾਂ ਨੇ, ਸ਼ਾਨਦਾਰ ਝਾੜ ਵਾਲੀਆਂ ਕਿਸਮਾਂ ਨੇ। ਦਰਮਿਆਨੀ ਜ਼ਮੀਨ ਦੇ ਵਿੱਚ ਵੀ, ਚੰਗੀ ਜ਼ਮੀਨ ਦੇ ਵਿੱਚ ਵੀ, ਜੇ ਤੁਸੀਂ ਜ਼ਮੀਨ ਥੋੜ੍ਹੀ ਜਿਹੀ ਹਲਕੀ ਆ, ਫਿਰ ਜਿਹੜੇ ਸੰਤੁਲਿਤ ਖੁਰਾਕੀ ਪ੍ਰਬੰਧ ਕਰੋਗੇ ਤਾਂ ਫਿਰ ਜਿਹੜਾ ਹੈਗਾ ਆਪਾਂ ਚੰਗਾ ਝਾੜ ਲੈ ਸਕਦੇ ਹਾਂ, ਜਿਹਦੇ ਵਿੱਚ ਛੋਟੇ ਤੱਤ ਮੈਂਗਨੀਜ਼, ਜ਼ਿੰਕ, ਲੋਹਾ, ਇਹਨਾਂ ਵੱਲ ਖਾਸ ਤਵੱਜੋ ਦੇਣੀ ਹੁੰਦੀ ਆ। ਜਿਹੜੀ PBW 826 ਆ, ਜਿਹੜੀ PBW 872, ਉਹਦਾ ਬੀਜ ਤਾਂ ਐਤਕੀ PAU Ludhiana ਨੇ ਪੂਰਾ ਵੱਡੇ ਪੱਧਰ 'ਤੇ ਵੰਡਿਆ। PBW 826 ਹੈ ਜਿਹੜੀ, ਪਿਛਲੇ 2 ਸਾਲ ਤੋਂ ਕਿਸਾਨ ਵੀਰ ਜਿਹੜੇ ਬਹੁਤ ਵਧੀਆ ਇਹਦਾ ਝਾੜ ਲੈ ਰਹੇ ਆ। ਇਹ ਜਿਹੜੀ ਕਿਸਮ ਹੈ 148 ਦਿਨ ਪੱਕਣ 'ਚ ਲੈਂਦੀ ਹੈ, ਜਿਹਦੇ ਵੱਲ ਧਿਆਨ ਦੇਣ ਦੀ ਲੋੜ ਹੈ। 100 ਸੈਂਟੀਮੀਟਰ ਇਹਦਾ ਔਸਤ ਕੱਦ ਆ। ਆਇਰਨ ਕੰਟੈਂਟ, ਜ਼ਿੰਕ ਕੰਟੈਂਟ ਦਾਣੇ 'ਚ ਬਹੁਤ ਵਧੀਆ, ਰੋਟੀ ਬਣਾਉਣ ਦੇ ਵਿੱਚ ਕੁਆਲਿਟੀ ਇਹਦੀ ਬਹੁਤ ਵਧੀਆ। ਜਿਹੜਾ ਮੋਟਾ ਦਾਣਾ, ਦਾਣੇ ਦਾ ਵਜਨ 1000 ਗ੍ਰੇਨ weight, ਜਿਹਨੂੰ ਆਪਾਂ ਹੈਕਟੋਲੀਟਰ weight ਕਹਿ ਦਿੰਦੇ ਹਾਂ, 1000 ਦਾਣੇ ਦਾ ਵਜਨ 40 ਤੋਂ 48 ਗ੍ਰਾਮ ਤੱਕ ਹੈ। ਉਹ 45 ਗ੍ਰਾਮ ਔਸਤ ਹੈ। ਉਹ ਆਪਣੇ 'ਤੇ ਵੀ ਆਪਾਂ ਦਾਣੇ ਦਾ ਵਜਨ ਕਿੰਨਾ ਭਰਨਾ, ਉਹ ਲੋਹਾ, ਜ਼ਿੰਕ ਦੀ ਘਾਟ, ਮੈਂਗਨੀਜ਼ ਦੀ ਘਾਟ, ਸਲਫਰ ਦੀ ਘਾਟ, ਇਹਨਾਂ ਤੱਤਾਂ ਦੀ ਘਾਟ ਨਹੀਂ ਆਉਣ ਦੇਣੀ, ਪੋਟਾਸ਼ ਦੀ ਘਾਟ ਨਹੀਂ ਆਉਣ ਦੇਣੀ। ਇਸੇ ਕਰਕੇ ਕਹੀਦਾ ਫਸਲੀ ਰਹਿੰਦ ਖੂੰਹਦ ਜ਼ਮੀਨ 'ਚ ਵਾਹੋ, ਛੋਟੇ ਵੱਡੇ ਤੱਤ ਬਹੁਤ ਪੂਰੇ ਕਰਦੀ ਆ ਉਹ, ਜਿਹੜਾ ਆਪਣਾ ਖਜ਼ਾਨਾ ਹੁੰਦਾ, ਜਿਹੜੀ ਝੋਨੇ ਦੀ ਪਰਾਲੀ ਆ ਨਾ, ਬਹੁਤ ਵਧੀਆ ਖੁਰਾਕੀ ਤੱਤ ਨੇ ਉਹ 'ਚ, ਅਤੇ ਆਪਾਂ ਉਹ ਜਿਹੜਾ ਹੈਗਾ ਉਹਨੂੰ ਨਸ਼ਟ ਕਰ ਦਿੰਦੇ ਹਾਂ। ਇਹ ਜਿਹੜੀ PBW 826 ਹੈ, ਇਹ 148 ਦਿਨ ਪੱਕਣ 'ਚ ਲੈਂਦੀ ਹੈ। ਇਸ ਕਰਕੇ ਭੂਰੀ ਕੁੰਗੀ ਅਤੇ ਪੀਲੀ ਕੁੰਗੀ ਦਾ ਕਾਫੀ ਹੱਦ ਤੱਕ ਟਾਕਰਾ ਕਰਨ ਦੇ ਸਮਰੱਥ ਹੈ। ਖਾਸੀਅਤ ਇਹ ਹੈ ਜਿਹੜੀ ਬਲਾਸਟ ਹੈ, ਵੀਟ ਬਲਾਸਟ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਬਹੁਤ ਖਤਰਨਾਕ ਰੋਗ ਆ ਕਣਕ ਦਾ, ਉਹਦੇ ਪ੍ਰਤੀ ਇਹ ਜਿਹੜੀਆਂ PAU Ludhiana ਦੀਆਂ ਨਵੀਆਂ ਕਿਸਮਾਂ ਆ ਰਹੀਆਂ, ਉਹ ਸਹਿਣਸ਼ੀਲ ਹੈ, ਜਿਹਦੇ ਕਰਕੇ ਜਿਹੜਾ ਝਾੜ ਦੀ ਇਹਨਾਂ ਦੀ ਸਮਰੱਥਾ ਚੰਗੀ ਹੈ, ਉੱਚ ਤਾਪਮਾਨ ਨੂੰ ਸਹਿਣਯੋਗ ਹੈਗੀ ਹੈ। ਬਿਜਾਈ ਵਾਸਤੇ ਮੇਰੀ ਗੁਜ਼ਾਰਿਸ਼ ਇਹ ਹੈ, ਵੈਸੇ ਚੌਥੇ ਹਫ਼ਤੇ ਤੋਂ ਅਕਤੂਬਰ ਦੇ ਤੋਂ ਅਤੇ ਚੌਥੇ ਹਫ਼ਤੇ ਨਵੰਬਰ ਤੱਕ ਬਿਜਾਈ ਕਰ ਸਕਦੇ। ਮੇਰੀ ਗੁਜ਼ਾਰਿਸ਼ ਹੈ ਇਹਨੂੰ 5 ਨਵੰਬਰ ਤੋਂ ਤਾਂ ਬਾਅਦ ਹੀ ਬੀਜੋ, ਜਿੰਨੀ ਵੀ ਜਲਦੀ ਤੁਸੀਂ ਬੀਜਣੀ ਆ। ਜੇ 10 ਤੋਂ 15 ਨਵੰਬਰ ਵਾਲੀ ਵਿੰਡੋ 'ਚ ਬੀਜੋ ਤਾਂ ਬੈਸਟ ਆ। ਇੱਕ ਨਾ ਮੈਂ ਇੱਕ ਵੀਡੀਓ ਸਾਂਝੀ ਕਰੂੰਗਾ ਜਿਹਦੇ 'ਚ ਆਪਾਂ ਵੱਖ-ਵੱਖ ਕਿਸਮਾਂ ਦਾ ਬਿਜਾਈ ਦਾ ਟਾਈਮ ਇਸ ਹਿਸਾਬ ਨਾਲ ਮਤਲਬ ਉਹਦਾ ਫਿਕਸ ਕਰਨਾ ਕਿ ਉਹਦੀ ਵਾਢੀ ਹੈ ਜਿਹੜੀ ਉਹ ਵੀ ਪਾਰਟੀਕੂਲਰ ਤਰੀਕਾਂ ਦੇ ਵਿੱਚ ਆਵੇ। ਇਹ ਮੈਂ ਅਗਲੀ ਵੀਡੀਓ 'ਚ ਡਿਟੇਲ 'ਚ ਸਾਂਝੀ ਕਰੂੰ, ਨਹੀਂ ਵੀਡੀਓ ਨਾ ਵੱਡੀਆਂ ਹੋ ਜਾਂਦੀਆਂ ਨੇ। ਜਿਹੜੀ ਹੈਗੀ ਤੁਹਾਡੀ ਇਹ ਜਿਹੜੀ PBW 826, 24 quintal ਔਸਤ ਝਾੜ ਹੈ, 28-29 ਕੁਇੰਟਲ ਤਾਈਂ ਪਿਛਲੇ ਸਾਲਾਂ 'ਚ ਕਿਸਾਨ ਵੀਰਾਂ ਦਾ ਝਾੜ ਗਿਆ। ਉਹ ਕਮੈਂਟਾਂ ਦੇ ਵਿੱਚ ਪਿਛਲੀ ਵੀਡੀਓ ਮੈਂ ਪਾਈ ਸੀ, ਉਹ 'ਚ ਵੀ ਦੱਸ ਰਹੇ ਆ। ਜਿਹੜੇ ਕਿਸਾਨ ਵੀਰਾਂ ਨੇ 826 ਪਿਛਲੇ ਸਾਲਾਂ 'ਚ ਬੀਜੀ, ਉਹ ਥੱਲੇ ਕਿਰਪਾ ਕਰਕੇ ਝਾੜ ਦੱਸ ਦਿਓ, ਜਿਹੜੇ ਕਿਸਾਨ ਵੀਰ ਹੋਰ ਜਿਹੜੇ ਨਵੇਂ ਆ ਉਹਨਾਂ ਤੱਕ ਜਾਣਕਾਰੀ ਪਹੁੰਚ ਜਾਂਦੀ ਆ। ਬਿਜਾਈ ਇਹਦੀ ਕੋਸ਼ਿਸ਼ ਕਰੋ, ਜਿਵੇਂ ਮੈਂ ਤੁਹਾਨੂੰ ਦੱਸਿਆ, 10 ਨਵੰਬਰ ਦੇ ਆਸ-ਪਾਸ ਕਰੋ। 10 ਤੋਂ 15 ਨਵੰਬਰ, 18 ਨਵੰਬਰ, 20 ਨਵੰਬਰ, 25 ਨਵੰਬਰ ਤਾਈਂ ਵੀ ਕਰ ਸਕਦੇ ਆ।
28 ਨਵੰਬਰ ਤਾਈਂ ਵੀ ਕਰ ਸਕਦੇ ਹਾਂ ਬੇਫਿਕਰ ਹੋ ਕੇ। ਪਰ ਬੀਜ ਸੋਧ ਜ਼ਰੂਰ ਕਰੋ, ਜੀਵਾਣੂ ਖਾਦ ਦਾ ਟੀਕਾ ਜ਼ਰੂਰ ਲਾਓ, ਜਿਹੜੇ ਸੰਤੁਲਿਤ ਖੁਰਾਕੀ ਪ੍ਰਬੰਧ ਜ਼ਰੂਰ ਕਰੋ। ਉਹ ਮੈਂ ਆਉਣ ਵਾਲੇ ਸਮੇਂ 'ਚ ਜਾਣਕਾਰੀ ਸਾਂਝੀ ਕਰ ਦੂੰ। 40 ਕਿੱਲੋ ਜਿਹੜਾ ਹੈਗਾ ਆਪਾਂ ਸਧਾਰਨ ਬਿਜਾਈ ਦੇ ਵਿੱਚ ਇਹਦਾ ਬੀਜ ਵਰਤਣਾ। Happy seeder, super seeder, zero drill ਹੈ। ਕੋਸ਼ਿਸ਼ ਕਰੋ 5-7 ਕਿੱਲੋ, 8 ਕਿੱਲੋ ਤੱਕ ਬੀਜ ਵੱਧ ਪਾਓ। ਇਹਦੇ ਬਾਰੇ, ਬੀਜ ਦੀ ਮਾਤਰਾ ਬਾਰੇ ਵੀ ਵੱਖਰੀ ਵੀਡੀਓ ਆਪਾਂ ਸਾਂਝੀ ਕਰ ਦਿਆਂਗੇ। ਫਿਰ ਆ ਗਈ ਜੀ PBW 872, ਜਿਹੜੀ ਕਿ ਇਸ ਵਾਰ ਵੱਡੇ ਪੱਧਰ 'ਤੇ ਕਿਸਾਨ ਵੀਰ ਬੀਜਣ ਜਾ ਰਹੇ ਆ। 152 ਦਿਨ ਔਸਤ ਲੈਂਦੀ ਹੈ ਇਹ। ਜਿਹੜਾ ਇਹਦਾ ਸਮਾਂ ਹੁੰਦਾ ਨਾ ਕਿਸਮ ਦਾ, ਉਹ ਆਪਾਂ ਵਧਾ ਥੋੜ੍ਹਾ ਬਹੁਤਾ ਕਿਸਾਨ ਵੀਰ ਵਧਾ ਘਟਾ ਵੀ ਲੈਂਦੇ, ਕਿਉਂਕਿ ਜਿੱਥੇ ਯੂਰੀਆ ਵੱਧ ਪੈ ਗਈ ਉੱਥੇ 2-4 ਦਿਨ, 5 ਦਿਨ ਵੱਧ ਲੈ ਜਾਂਦੀ ਹੈ। ਜ਼ਮੀਨ ਚੰਗੀ ਹੈ, ਯੂਰੀਆ ਵੱਧ ਪੈ ਗਈ, ਨਾਈਟ੍ਰੋਜਨ। ਜਿੱਥੇ ਜ਼ਮੀਨ ਖੁਸ਼ਕੀ ਦੇ ਵਿੱਚ ਹੈ, ਨਾਈਟ੍ਰੋਜਨ ਖੁਰਾਕੀ ਤੱਤ ਸਹੀ ਪਿਆ, ਉੱਥੇ ਜਿਹੜਾ ਹੈਗਾ ਸਹੀ ਔਸਤ ਜਿਹੜਾ ਸਮਾਂ ਹੁੰਦਾ ਉਹਦੇ ਵਿੱਚ ਪੱਕਦੀ ਹੈ ਫਸਲ। ਇਹਦਾ ਵੀ ਔਸਤ ਕੱਦ ਆ ਜਿਹੜਾ 100 ਤੋਂ 102 ਸੈਂਟੀਮੀਟਰ ਦੇ ਦਰਮਿਆਨ ਹੈ। ਹੈਕਟੋਲੀਟਰ weight ਇਹਦਾ ਵੀ ਜਿਹੜਾ ਹੈਗਾ 48 ਗ੍ਰਾਮ, 48 ਗ੍ਰਾਮ 1000 ਗ੍ਰੇਨ weight ਜਾਂਦਾ। ਬਹੁਤ ਭਾਰਾ ਦਾਣਾ ਇਹਦਾ ਬਣ ਜਾਂਦਾ। ਅਤੇ ਭੂਰੀ ਕੁੰਗੀ ਦਾ ਜ਼ਬਰਦਸਤ ਤਰੀਕੇ ਨਾਲ ਟਾਕਰਾ ਕਰਦੀ, ਪੀਲੀ ਕੁੰਗੇ ਦੀ ਦਰਮਿਆਨੀ ਸਮਰੱਥਾ ਟਾਕਰਾ ਦੀ, ਬਲਾਸਟ ਪ੍ਰਤੀ ਬੜੀ ਸਹਿਣਸ਼ੀਲ ਆ। ਅਤੇ ਇਹ ਵੀ ਜਿਹੜੀ ਹੈਗੀ ਹੈ 152 ਦਿਨ ਲੈਣ ਕਰਕੇ ਇਹ ਤੁਸੀਂ 5-4 ਦਿਨ, ਇਹ ਮਤਲਬ 826 ਤੋਂ 5-7 ਦਿਨ ਪਹਿਲਾਂ ਬੀਜ ਸਕਦੇ ਤੁਸੀਂ। 1, 2, 3 ਨਵੰਬਰ ਤੋਂ ਇਹਦੀ ਬਿਜਾਈ ਸ਼ੁਰੂ ਕਰ ਸਕਦੇ ਆ। ਕੋਸ਼ਿਸ਼ ਕਰੋ 5 ਨਵੰਬਰ ਦੇ ਨੇੜੇ ਤੇੜੇ ਕਰੋ, 5 ਤੋਂ 15, 20, 25 ਨਵੰਬਰ ਤਾਈਂ ਇਹਦੀ ਬਿਜਾਈ ਤੁਸੀਂ ਕਰ ਸਕਦੇ ਹੋ PBW 872 ਦੀ। ਇਹਦਾ ਵੀ ਉਨਾ ਹੀ 40 ਕਿੱਲੋ ਜਿਹੜਾ ਹੈਗਾ ਸਧਾਰਨ ਬਿਜਾਈ ਦੇ ਵਿੱਚ ਬੀਜ ਵਰਤਣਾ। ਜੇ ਪਰਾਲੀ ਵਿੱਚ ਵਾਹ ਕੇ ਬੀਜ ਰਹੇ ਤਾਂ ਥੋੜ੍ਹਾ ਜਿਹਾ ਬੀਜ ਤੁਸੀਂ ਵੱਧ ਪਾਓ। ਉਹਦੇ ਬਾਰੇ ਮੈਂ ਵੱਖਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਕਈ ਕਿਸਾਨ ਵੀਰ ਆ ਜਿਹੜੇ ਬੀਜ ਘੱਟ ਪਾ ਲੈਂਦੇ ਆ। ਜਦੋਂ ਬੀਜ ਆਪਾਂ ਘੱਟ ਪਾਉਂਦੇ ਆ ਤਾਂ ਉਹਦੇ ਵਿੱਚ ਹੀ ਮੁੱਢ ਵੱਜ ਜਾਂਦਾ ਕਿ ਆਪਣਾ ਜਿਹੜਾ ਹੈਗਾ ਫਸਲ ਦਾ ਵਜਨ ਝਾੜ ਘਟਣ ਦਾ। ਕਈ ਵਾਰ ਕਿਸਾਨ ਵੀਰ ਆ ਜਿਹੜੇ ਬੀਜ ਸੋਧ ਨਹੀਂ ਕਰਦੇ, ਬੀਜ ਸੋਧ ਨਾ ਕਰੋਗੇ ਤਾਂ ਵੀ ਜਿਹੜੀ ਤੁਹਾਨੂੰ ਸਮੱਸਿਆ ਆਊਗੀ। ਫਿਰ ਕਿਸਾਨ ਵੀਰ ਕਹਿੰਦੇ ਕਿ ਇਹਨੂੰ ਜਿਹੜੀ PBW 872 ਨਵੀਂ ਕਿਸਮ ਆ, ਤੁਸੀਂ ਕਿ 1 ਏਕੜ ਲਾਉਣਾ, 2 ਲਾਉਣਾ, 3 ਲਾਉਣਾ, ਇਹਨੂੰ ਵੱਖਰੀ ਬੀਜਿਓ, ਕਿਉਂਕਿ ਇਹਦਾ ਅਗਲੇ ਸਾਲਾਂ ਵਾਸਤੇ ਬੀਜ ਤੁਸੀਂ ਆਪ ਹੀ ਤਿਆਰ ਕਰਨਾ। ਇਹ ਮੈਂ ਬਹੁਤ ਜਿਹੜਾ ਤੁਹਾਨੂੰ ਹਰ ਵਾਰੀ ਜ਼ੋਰ ਦੇ ਕੇ ਕਹਿੰਦਾ ਕਿ ਬੀਜ ਆਪਦਾ ਆਪ ਤਿਆਰ ਕਰਿਆ ਕਰੋ। ਹੁਣ ਕਣਕ ਦਾ ਬੀਜ ਆ, ਆਪਾਂ ਜਿਹੜਾ ਹੈਗਾ 1 ਏਕੜ ਦਾ, 1 ਏਕੜ 'ਚ ਜਿਹੜਾ ਬੀਜ ਬੀਜਦੇ ਹਾਂ ਤਾਂ ਉਹ ਤੋਂ ਆਪਾਂ ਵੇਖ ਲਓ ਕਿੰਨੇ ਏਕੜ ਦਾ ਜਿਹੜਾ ਬੀਜ ਆ ਉਹ ਤਕਰੀਬਨ ਤਿਆਰ ਕਰ ਸਕਦੇ ਹਾਂ। ਤਕਰੀਬਨ ਤੁਸੀਂ ਕਹਿ ਲਓ ਵੀ 40 ਕਿੱਲੋ ਬੀਜ ਪੈਂਦਾ ਅਤੇ 50, 60, 70 ਕਿੱਲਿਆਂ ਤਾਈਂ ਆਪਾਂ ਬੀਜ ਜਿਹੜਾ ਹੈਗਾ ਇਹਦਾ ਪੈਦਾ ਕਰ ਸਕਦੇ। ਜੇ ਵੱਧ ਤੋਂ ਵੱਧ ਆਪਾਂ ਚੰਗਾ ਝਾੜ ਲਈਏ ਤਾਂ 60-70 ਕਿੱਲਿਆਂ ਤਾਈਂ ਜਿਹੜਾ ਬੀਜ ਆਪਾਂ ਇਹਦਾ 1 ਏਕੜ ਤੋਂ ਤਿਆਰ ਕਰ ਸਕਦੇ ਹਾਂ। ਇਸ ਕਰਕੇ ਬੀਜ ਵੀ ਆਪਣਾ ਤਿਆਰ ਕਰਿਆ ਕਰੋ, ਵੱਖਰੀ ਬਿਜਾਈ ਕਰੋ, ਮਿਕਸ ਕਰਕੇ ਬੀਜ ਬਿਜਾਈ ਕਰਨ ਬਾਰੇ ਉਹਦੇ ਬਾਰੇ ਮੈਂ ਵੱਖਰੀ ਵੀਡੀਓ ਸਾਂਝੀ ਕਰੂੰਗਾ।
PBW 872, PBW 826, DBW 327, DBW 187, DBW 222, ਇਹ ਜ਼ਬਰਦਸਤ ਕਿਸਮਾਂ ਨੇ, ਇਹਨਾਂ ਕਿਸਮਾਂ 'ਚੋਂ ਬਿਜਾਈ ਕਰੋ। ਕਈ ਕਿਸਾਨ ਵੀਰ ਨਵੀਆਂ ਕਿਸਮਾਂ ਬਾਰੇ ਪੁੱਛਣ ਲੱਗ ਪੈਂਦੇ ਆ, ਪ੍ਰਾਈਵੇਟ ਕਿਸਮਾਂ ਬਾਰੇ ਪੁੱਛਣ ਲੱਗ ਪੈਂਦੇ। ਪ੍ਰਾਈਵੇਟ ਕਿਸਮਾਂ ਦੀ ਆਪਾਂ ਕੋਈ ਸਿਫਾਰਿਸ਼ ਨਹੀਂ ਕਰਦੇ ਹੈਗੇ। PAU Ludhiana ਦੀਆਂ ਜਾਂ ICAR ਦੀਆਂ ਜਿਹੜੀਆਂ ਕਿਸਮਾਂ ਰਿਕਮੈਂਡਡ ਨੇ, ਉਹਦੇ ਬਾਰੇ ਹੀ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਹੁੰਦਾ ਕਿ ਜਿਹੜੀਆਂ ਸੰਸਥਾਵਾਂ ਨੇ ਆਪਣੀਆਂ ਸਟੇਟ ਦੀਆਂ ਜਾਂ ਸੈਂਟਰ ਦੀਆਂ, ਉਹਨਾਂ ਦੇ ਜਿਹੜੇ ਬੀਜ ਆ ਉਹ ਤੁਸੀਂ ਬੀਜੋ। ਆਪਣਾ ਬੀਜ ਜਿਹੜਾ ਹੈਗਾ ਆਪਾਂ ਘਰ ਦਾ 3-4 ਸਾਲ ਤਿਆਰ ਕਰ ਸਕਦੇ ਹਾਂ। ਅਤੇ PBW 872 ਦੀ ਖਾਸੀਅਤ ਇੱਕ ਇਹ ਆ ਕਿ ਇਹ ਨਾਰਥ ਵੈਸਟ ਪਲੇਨ ਜ਼ੋਨ 'ਚ ਜਿਵੇਂ ਟਰਾਇਲ 826 ਦੇ ਕੀਤੇ ਗਏ, ਉਹਦੇ ਵੀ ਕੀਤੇ ਗਏ, ਇਹਨਾਂ ਨੂੰ ਜਿਹੜਾ ਨੈਸ਼ਨਲ ਲੈਵਲ 'ਤੇ ਕਿਸਮਾਂ ਨੂੰ ਜਿਹੜਾ ਹੈਗਾ ਰਿਲੀਜ਼ ਕੀਤਾ ਗਿਆ। ਦੂਸਰੀ ਗੱਲ, ਇਹਨਾਂ ਦਾ ਕੰਪੈਰੀਜ਼ਨ ਹੈ, ਜਿਹੜੇ ਚੈੱਕ ਲੱਗੇ ਆ, ਜਿਵੇਂ 826 ਸੀ, ਚੈੱਕ ਲੱਗੇ ਜਿਹੜੇ ਇਹਨਾਂ ਦੇ ਨਾਲ ਵੈਰਾਈਟੀਆਂ ਕੰਪੈਰੀਜ਼ਨ ਕੀਤੀਆਂ ਗਈਆਂ, ਜਿਹੜੀਆਂ ਜ਼ਬਰਦਸਤ ਝਾੜ ਵਾਲੀਆਂ ਕਿਸਮਾਂ ਜਿਵੇਂ DBW 327 ਹੈ, 187 ਹੈ, HD 3086, ਇਹ DBW 222 ਹੈ, ਇਹਨਾਂ ਨਾਲ ਜਿਹੜਾ ਕੰਪੈਰੀਜ਼ਨ ਕਰਕੇ ਇਹ ਵੈਰਾਈਟੀਆਂ ਜਿਹੜੀਆਂ ਰਿਲੀਜ਼ ਕੀਤੀਆਂ ਗਈਆਂ। ਬਹੁਤ ਸ਼ਾਨਦਾਰ ਝਾੜ ਇਹਨਾਂ ਦੇ ਦੇਖਣ ਪੋਟੈਂਸ਼ੀਅਲ ਆ ਜਿਹੜਾ ਇਹਨਾਂ ਦਾ ਕਿਸਾਨ ਵੀਰੋ 30 30 32 32 ਕੁਇੰਟਲ ਦਾ ਇਹਨਾਂ ਕਿਸਮਾਂ ਦਾ। ਅਤੇ ਸੰਤੁਲਿਤ ਖੁਰਾਕੀ ਪ੍ਰਬੰਧ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ ਲਗਾਤਾਰ ਮੈਂ ਜਾਣਕਾਰੀ ਸਾਂਝੀ ਕਰਦਾ ਰਹਿੰਦਾ। ਇੱਕ ਬੇਨਤੀ ਆ, ਇੱਕ ਸਮੇਂ ਸਿਰ ਜਿਹੜੀ ਹੈਗੀ ਖਾਦ ਤੋਂ ਅਤੇ ਸਮੇਂ ਸਿਰ ਸਪਰੇਅ ਤੋਂ ਗੁਰੇਜ਼ ਨਾ ਕਰਿਆ ਕਰੋ। ਇੱਕ ਬਿਜਾਈ ਦੀ ਕਣਕ ਦੀ ਕਾਹਲੀ ਨਾ ਕਰਿਆ ਕਰੋ। ਤਿੰਨ ਨੁਕਤੇ ਹੁੰਦੇ ਆ ਜਦੋਂ ਆਪਾਂ ਬਿਜਾਈ ਕਰਨੀ ਹੁੰਦੀ ਹੈ, ਜ਼ਮੀਨ ਦੀ ਕੰਡੀਸ਼ਨ ਜਾਂ ਮੌਸਮ ਦੇ ਹਿਸਾਬ ਨਾਲ ਜਾਂ ਬੀਜ ਦੀ ਜਿਵੇਂ ਆਪਾਂ ਜਰਮੀਨੇਸ਼ਨ ਚੈੱਕ ਕਰਦੇ ਹਾਂ, ਉਹਦੇ ਬਾਰੇ ਮੈਂ ਵੱਖਰੀ ਵੀਡੀਓ ਸਾਂਝੀ ਕਰੂੰਗਾ। ਮੈਂ ਨਾਲ ਦੀ ਨਾਲ ਜਾਣਕਾਰੀਆਂ ਪਾਉਂਦਾ ਰਹਿੰਦਾ, 5-7 ਮਿੰਟ ਤੁਸੀਂ ਡੇਲੀ ਕੱਢ ਲਓ ਨਾ। ਬਹੁਤ ਮਤਲਬ ਕਿ ਮੈਂ ਜਿਹੜੇ ਖਾਸ ਜ਼ਰੂਰਤ ਹੁੰਦੀ ਹੈ ਨਾ, ਉਹਦੇ ਵਾਸਤੇ 5-7 ਮਿੰਟ ਲਾਉਣਾ ਹੁੰਦਾ, ਫਾਲਤੂ ਆਪਾਂ ਸਮਾਂ ਨਹੀਂ ਖਰਾਬ ਕਰਦੇ। ਬੇਨਤੀ ਆ ਕਿ ਜਿਹੜੀ ਬਿਜਾਈ ਦੇ ਵਿੱਚ ਕਾਹਲੀ ਨਾ ਕਰੋ, ਬਸ ਇਹੀ ਵਾਰ ਵਾਰ ਮੇਰੀ ਗੁਜ਼ਾਰਿਸ਼ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।